ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਆਜੋ ਜੀ, ਤੁਹਾਨੂੰ ਦਿਖਾਈਏ ਅੱਗੇ ਅਸੀਂ ਕਿਆ ਕੰਮ ਕਾਰ ਕਰਿਆ ਘਰ ਤੇ ਕਿਆ ਸਬਜ਼ੀ ਰੋਟੀ ਬਣਾਈ। ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਸਾਨੂੰ ਜ਼ਰੂਰ ਕਮੈਂਟਾਂ ਜ਼ਰੂਰ ਦੱਸਿਓ ਵੀ ਸਾਡਾ ਬਲੌਗ ਕਿਵੇਂ ਦਾ ਹੈ ਜੀ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਅੱਜ ਜੀ ਤੁਹਾਨੂੰ ਬੈਕ ਕੈਮਰੇ ਰਾਹੀਂ ਦਿਖਾਈਏ ਘਰ ਦੇ ਕੰਮ ਕਾਰ। ਲਓ ਜੀ, ਅੱਜ ਬਣਾਈ ਸੀਗੀ ਜੀ ਅਸੀਂ ਮਾਵਾਂ ਦੀ ਦਾਲ। ਤੇ ਮੈਂ ਕਿਹਾ ਅੱਜ ਮਾਹਾਂ ਦੀ ਦਾਲ ਬਣਾ ਲਈਏ ਜੀ। ਅਸੀਂ ਮਾਹਾਂ ਦੀ ਦਾਲ ਬਣਾ ਲਈ ਤੇ ਇੱਧਰ ਸਾਡੀ ਮਾਹਾਂ ਦੀ ਦਾਲ ਬਣ ਕੇ ਤਿਆਰ ਹੋ ਗਈ ਤੇ ਨਾਲ ਦੀ ਨਾਲ ਅਸੀਂ ਗਰਮ ਗਰਮ ਪ੍ਰਸ਼ਾਦਾ ਵੀ ਬਣਾ ਲਿਆ ਜੀ। ਤੇ ਸ਼ਾਮ ਦਾ ਟਾਈਮ ਹੋ ਗਿਆ ਜੀ। ਤੇ ਮਾਵਾਂ ਦੀ ਦਾਲ ਬਣਾ ਲਈ ਸੀਗੀ ਮੈਂ, ਦੁਪਹਿਰ ਨੂੰ ਬਣਾ ਲਈ ਸੀਗੀ 12-1 ਵਜੇ। ਤੇ ਹੁਣ ਮੈਂ ਗਰਮ ਗਰਮ ਪ੍ਰਸ਼ਾਦਾ ਬਣਾ ਲਿਆ। ਤੇ ਅਸੀਂ ਗਏ ਸੀਗੇ ਜੀ ਅੱਜ ਬਾਹਰ ਚੁੰਨੀ ਤੇ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ ਘਰ ਦਾ। ਤੇ ਚਲੋ ਜੀ, ਇੱਧਰ ਸਬਜ਼ੀ ਵੀ ਗਰਮ ਹੋ ਗਈ ਸਾਡੀ। ਤੇ ਤੁਹਾਨੂੰ ਦੱਸਦੇ ਹਾਂ ਵੀ ਅਸੀਂ ਘਰ ਦਾ ਕਿਆ ਸਮਾਨ ਲੈ ਕੇ ਆਂਦਾ ਜੀ। ਤੇ ਹਜੇ ਮੈਂ ਕੱਢਣਾ ਜੀ ਲਿਫਾਫੇ 'ਤੇ, ਸਾਰਾ ਕੱਢਣ ਨੂੰ ਰਹਿੰਦਾ ਹੈ, ਤਾਂ ਲੈ ਕੇ ਆਏ ਅਸੀਂ। ਤੇ ਆ ਕੇ ਮੈਂ ਹੋਰ ਕੰਮ ਕਰਨ ਲੱਗ ਗਈ, ਕੱਪੜੇ ਕੁੱਪੜੇ ਉਤਾਰ ਕੇ ਲਿਆਈ, ਕੱਪੜੇ ਤੈਅ ਲਾਣੇ ਵਾਲੇ ਪਏ ਜੀ ਸਾਰੇ। ਤੇ ਆਹ ਲਏ ਸੀਗੇ ਜੀ ਗਾਜਰਾਂ, ਖੀਰੇ, ਧਨੀਆ ਤੇ ਇਹ ਪਿਆਜ਼ ਹੈ ਜੀ ਤੇ ਮਟਰ। ਘਰ ਸਬਜ਼ੀ ਖਤਮ ਹੋਈ ਸੀਗੀ ਸਾਰੀ ਤੇ ਮੈਂ ਗਈ ਸੀਗੀ ਚੁੰਨੀ ਤੇ ਮੈਂ ਸੋਚਿਆ ਆਉਂਦੇ ਆਉਂਦੇ ਕਿਉਂ ਨਾ ਸਬਜ਼ੀ ਵੀ ਲੈ ਚੱਲੀਏ ਜੀ ਥੋੜ੍ਹੀ। ਤੇ ਡੇਲੀ ਡੇਲੀ ਉਰੇ ਕਈ ਵਾਰ ਟੈਂਪੂ ਨਹੀਂ ਆਉਂਦਾ, ਸਾਨੂੰ ਦਿੱਕਤ ਹੋ ਜਾਂਦੀ ਸਬਜ਼ੀ ਦੀ। ਤੇ ਫਿਰ ਮੈਂ ਅੱਜ ਇਕੱਠੀਆਂ ਹੀ ਸਬਜ਼ੀਆਂ ਲਿਆਂਦੀਆਂ ਜੀ। ਤੇ ਗਾਜਰਾਂ ਲਿਆਂਦੀਆਂ, ਖੀਰੇ ਲਿਆਈ, ਧਨੀਆ, ਗੋਭੀ, ਮਟਰ, ਪਿਆਜ਼ ਤੇ ਆਹ ਪਨੀਰ ਲਿਆਂਦਾ ਸੀਗਾ ਜੀ ਕਿੱਲੋ। ਮੈਂ ਕਿਹਾ ਪਨੀਰ ਬਣਾ ਲੂੰਗੀ ਜੀ ਕੱਲ੍ਹ ਨੂੰ ਤੇ ਪਨੀਰ ਦੀ ਸਬਜ਼ੀ ਬਣਾਉਂਗੀ ਜੀ। ਤੇ ਚਲੋ ਜੀ, ਹੁਣ ਇਹਨੂੰ ਮੈਂ ਕੱਢ ਲਿਆ ਸੀਗਾ ਲਿਫਾਫੇ 'ਤੇ ਤੇ ਅਜੇ ਪਾਣੀ 'ਚ ਪਾ ਕੇ ਇਹਨੂੰ ਅਸੀਂ ਫਰਿੱਜ 'ਚ ਰੱਖ ਦਿੰਦੇ ਆ। ਤੇ ਹੁਣ ਤਾਂ ਅਸੀਂ ਦਾਲ ਬਣਾਈ ਸੀਗੀ ਤੇ ਇਹਨੂੰ ਬਣਾਉਂਗੇ ਜੀ ਸਵੇਰਿਓਂ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਪਹਿਲਾਂ ਮੈਂ ਇਹਨੂੰ ਸੈਟਿੰਗ ਫੈਟਿੰਗ ਕਰ ਲਵਾਂ ਜੀ ਸਮਾਨ ਦੀ, ਸਬਜ਼ੀਆਂ ਵਗੈਰਾ ਕੱਢ ਦੇਵਾਂ ਟੋਕਰੀ 'ਚ ਸਾਰੀਆਂ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਮਟਰ ਕੱਢਤੇ ਟੋਕਰੀ ਵਿੱਚ ਤੇ ਟਮਾਟਰ ਇੱਧਰ ਕਰਤੇ, ਖੀਰੇ ਤੇ ਗੋਭੀ, ਗਾਜਰਾਂ ਤੇ ਇੱਧਰ ਟੋਕਰੀ 'ਚ ਕੱਢਤੀ ਸਾਰਾ ਸਮਾਨ। ਤੇ ਬਾਅਦ 'ਚ ਕੱਪੜਾ ਪਾ ਦੂੰਗੀ ਉੱਪਰ ਤੇ ਕੰਮ ਤਾਂ ਨਿਬੜ ਗਿਆ ਜੀ ਮੇਰਾ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਜੀ ਅੰਦਰ। ਹਜੇ ਤਾਂ ਇਹ ਮੇਰੇ ਬਹੁਤ ਜ਼ਿਆਦਾ ਪਿਆ ਹੋਇਆ ਜੀ ਖਲਾਰਾ ਕਰਨਾ। ਤੇ ਅੱਜ ਮੈਂ ਕੰਮ ਕਰਿਆ ਸੀਗਾ ਜੀ ਬਹੁਤ ਜ਼ਿਆਦਾ। ਸਾਡਾ ਇੱਧਰ ਹੀ ਕੱਦੂ ਖੇਲਣ ਲੱਗਿਆ ਤੇ ਕਾਰਟੂਨ ਦੇਖਣ ਲੱਗਿਆ ਜੀ ਟੀਵੀ ਵਿੱਚ, ਮੋਟੂ ਪਤਲੂ ਚੱਲਦਾ ਇਹਦਾ। ਤੇ ਇੱਧਰ ਆਹ ਦੇਖੋ ਜੀ, ਅੱਜ ਮੈਂ ਸੋਫਿਆਂ ਦੇ ਕੱਪੜੇ ਵਗੈਰਾ ਧੋਏ ਸੀਗੇ ਤੇ ਮੇਜ਼ ਦਾ ਕੱਪੜਾ ਸਾਰਾ ਕੁਛ ਧੋਇਆ ਸੀਗਾ। ਤੇ ਹਜੇ ਮੇਰੇ ਇਹ ਪਹਿਲਾਂ ਮੈਂ ਸਾਰੇ ਕੱਪੜੇ ਤੈਅ ਲਗਾਉਂਗੀ ਜੀ ਤੇ ਉਸ ਤੋਂ ਬਾਅਦ ਫਿਰ ਸੋਫਿਆਂ 'ਤੇ ਕੱਪੜੇ ਵਿਛਾਉਂਗੇ। ਤੇ ਇਹ ਲੈ ਕੇ ਆਈ ਸੀਗੀ ਮੈਂ ਸ਼ੋਪਿੰਗ ਕਰਕੇ, ਇਹ ਤੁਹਾਨੂੰ ਮੈਂ ਬਾਅਦ 'ਚ ਦਿਖਾਉਂਦੀ ਹਾਂ। ਪਹਿਲਾਂ ਮੈਂ ਥੋੜ੍ਹੀ ਜਿਹੀ ਸੋਫਿਆਂ ਵਗੈਰਾ ਦੀ ਸੈਟਿੰਗ ਫੈਟਿੰਗ ਕਰ ਲਈ ਹੈ ਜੀ ਤੇ ਫਿਰ ਮੈਂ ਤੁਹਾਨੂੰ ਇਹ ਦਿਖਾਉਂਗੀ ਜੀ ਬਾਅਦ ਵਿੱਚ। ਸਭ ਤੋਂ ਪਹਿਲਾਂ ਤਾਂ ਮੈਂ ਕੱਪੜੇ ਤੈਅ ਲਗਾ ਲਵਾਂ ਜੀ, ਫਿਰ ਤੁਹਾਨੂੰ ਇਹ ਸ਼ੋਪਿੰਗ ਜਿਹੜੀ ਕਰਕੇ ਲਿਆਂਦੀ ਅੱਜ ਅਸੀਂ, ਤੇ ਇਹ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ ਜੀ। ਠੀਕ ਆ, ਤੇ ਵਲੌਗ ਨਾਲ ਬਣੇ ਰਹੋ ਜੀ। ਤੇ ਹਜੇ ਗੱਦੀਆਂ ਦੇ ਕੱਪੜੇ ਵਗੈਰਾ, ਅੱਜ ਮੇਰਾ ਕੰਮ ਬਹੁਤ ਜ਼ਿਆਦਾ ਹੈ ਜੀ। ਤੇ ਪਹਿਲਾਂ ਤਾਂ ਮੈਂ ਫਟਾਫਟ ਲਗਾ ਲਵਾਂ ਜੀ ਸਾਰੇ ਕੱਪੜੇ ਤੈਅ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਕੱਦੂ ਜੀ। ਆ ਦੇਖੋ ਕਿਆ ਕਰਦੀ ਹੈ ਇਹ ਸਾਡੀ ਫਾਤਮਾ, ਦੇਖ ਲਓ। ਬਾਂਹ ਮੁੱਚ ਜੂਗੀ ਲਾਡੋ, ਬਾਂਹ ਐ ਨਹੀਂ ਕਰੀਦਾ ਹੁੰਦਾ, ਬਾਂਹ ਮੁੱਚ ਜਾਂਦੀ ਹੈ। ਚਲੋ ਸਤਿ ਸ਼੍ਰੀ ਅਕਾਲ ਬੁਲਾਓ ਸਾਰੇ, ਕਹੋਗੇ ਪਿੱਛੇ ਮੂੰਹ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੱਧਰ ਨੂੰ ਮੂੰਹ ਕਰਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੱਗੀ ਜੀ ਪਤਲੂ।
ਪਤਲੂ ਦੇਖਣ?
ਹਾਂ।
ਅੱਛਾ, ਹੋਰ ਅੱਜ ਘੁੰਮੀ ਕਰਨ ਗਿਆ ਥਾ?
ਅੱਜ ਮੈਂ ਚੀਜ਼ੀ ਲਿਆਈ।
ਅੱਛਾ, ਹੋਰ?
ਚੀਜ਼ੀ ਦਿਖਾ ਦਿਆਂ?
ਹਾਂ।
ਦਿਖਾ ਫਿਰ।
ਦਿਖਾ ਦੂੰਗੇ ਬਾਅਦ ਚ, ਪਹਿਲਾਂ ਅਸੀਂ ਕੱਪੜੇ ਤੈਅ ਲਾ ਲਈਏ, ਫਿਰ ਸਾਰਾ ਕੁਝ ਦਿਖਾਉਂਗੇ ਬਾਅਦ ਚ, ਠੀਕ ਹੈ? ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਕੱਪੜੇ ਕੁੱਪੜੇ ਸਾਰੇ ਤੈਅ ਲਗਾ ਕੇ ਤੇ ਕਵਰ ਵਿਛਾ ਤੇ, ਤੇ ਗੱਦੀਆਂ ਦੇ ਕਵਰ ਵੀ ਚੜ੍ਹਾ ਤੇ, ਤੇ ਇੱਧਰ ਮੇਜ਼ ਦਾ ਕਵਰ ਵੀ ਵਿਛਾ ਤਾ ਤੇ ਕੱਪੜੇ ਵਗੈਰਾ ਸਾਰੇ ਤੈਅ ਲਗਾ ਕੇ ਅਲਮਾਰੀਆਂ 'ਚ ਸੈੱਟ ਕਰਤੇ ਜੀ। ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਅਸੀਂ ਜਿਹੜੀ ਸ਼ੋਪਿੰਗ ਕਰਕੇ ਲੈ ਕੇ ਆਂਦੀ, ਤੇ ਤੁਸੀਂ ਸਾਡੇ ਵਲੌਗ ਨਾਲ ਬਣੇ ਰਹੋ ਜੀ ਤੇ ਸਾਨੂੰ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ ਸ਼ੋਪਿੰਗ। ਤੇ ਸਭ ਤੋਂ ਪਹਿਲਾਂ ਤਾਂ ਆਹ ਲਿਆਂਦੇ ਸੀਗੇ ਜੀ ਬਿਸਕੁਟ। ਇਹ ਪਕੌੜੀਆਂ ਲਿਆਂਦੇ ਸੀਗੇ ਜਦ ਤੇ ਸਿੰਮੂ ਨੇ ਖਾ ਲਿਆ ਜੀ ਅੱਧੀਆਂ ਖੋਲ੍ਹ ਕੇ, ਖਤਮ ਹੋਏ ਸੀਗੇ ਜੀ ਬਿਸਕੁਟ ਪਕੌੜੀਆਂ। ਤੇ ਆਹ ਲਿਆਂਦੀ ਹੈ ਜੀ ਪਕੌੜੀਆਂ ਤੇ ਬਿਸਕੁਟ ਲਿਆਂਦੇ ਸੀਗੇ ਜੀ ਦੋ। ਮੈਂ ਕਿਹਾ ਚਾਹ ਚੂਹ ਨਾਲ ਖਾ ਹੋ ਜਾਂਦੇ, ਇੱਕ ਚਾਹ ਨਾਲ ਖਾ ਹੋ ਜਾਂਦੇ ਜੀ ਸਵੇਰੇ। ਤੇ ਅਸੀਂ ਆਹ ਲਿਆਏ ਸੀਗੇ ਜੀ ਇੱਕ, ਤੇ ਬਾਕੀ ਲਿਆਏ ਸੀਗੇ ਜੀ ਅਸੀਂ ਹੋਰ ਕੁਛ।
ਆ ਲਿਆਈ ਜੀ।
ਹਾਂ, ਇੱਕ ਲਿਆਈ ਸੀਗੀ ਸਿੰਮੂ ਸਾਡੀ ਕਿੰਡਰ ਜੋਏ।
ਨਹੀਂ, ਦੋ ਲਿਆਈ ਥੀ, ਉਹ ਖਾ ਲਈ ਥੀ।
ਹੈਂ?
ਉਹ ਖਾ ਲਈ ਥੀ ਮੈਂ।
ਅੱਛਾ, ਦੋ ਲਿਆਇਆ ਥਾ?
ਦੋ, ਇੱਕ ਖਾ ਲਈ ਥੀ।
ਹਾਂ।
ਇੱਕ ਮੈਂ ਉਹ ਰੱਖੀ ਥੀ।
ਅੱਛਾ।
ਅੰਮਾ, ਖਾਣਾ।
ਹਾਂ।
ਖਾਣਾ।
ਹਜੇ ਨਹੀਂ ਖਾਣਾ ਪੁੱਤ, ਕੱਲ੍ਹ ਨੂੰ ਖਾ ਲਈਂ ਲਾਡੋ, ਇੱਕ ਖਾ ਲਿਆ ਨਾ ਹੁਣ, ਕੱਲ੍ਹ ਨੂੰ ਖਾਊਂਗੇ।
ਆ ਖਾ ਲੂੰਗੀ ਮੈਂ।
ਕਾਲੂ ਆ ਕਾਲੂ।
ਕੋਈ ਨਾ, ਇੱਕ ਮਿੰਟ ਰੁਕ ਜਾ। ਤੇ ਇੱਕ ਆਹ ਲਿਆਏ ਸੀਗੇ ਜੀ ਖਾਣ ਪੀਣ ਦਾ ਸਮਾਨ, ਤੇ ਇੱਕ ਆਹ ਲਿਆਏ ਸੀਗੇ ਜੀ ਸਿਰ 'ਤੇ ਬੰਨ੍ਹਣ ਵਾਲੇ ਸਕਾਰਫ, ਜਿਵੇਂ ਠੰਡ ਵਗੈਰਾ 'ਚ ਕੰਮ ਆ ਜਾਂਦੇ ਜੀ।
ਫਿਰ ਕਾਲੂ ਆ ਖਾ ਲੂਗੀ।
ਤੇ ਇੱਕ ਆਹ ਲਿਆਂਦਾ ਸੀਗਾ ਜੀ।
ਮੰਮਾ, ਕਾਲੂ ਆ ਖਾ ਲੂਗੀ।
ਮੈਂ ਦਿੰਦੀ ਹਾਂ, 2 ਮਿੰਟ, 2 ਮਿੰਟ ਖੜ੍ਹ ਜਾ। ਆ ਲੈ ਜਾ ਚੱਕ ਕੇ, ਜਾ ਜੋ, ਖਾ ਲਓ, ਖਾ ਲਓ।
ਇਹ ਦੇ
ਜੋ ਲੈ ਜਾਓ, ਭੱਜ। ਤੇ ਇੱਕ ਆਹ ਲਿਆਂਦਾ ਸੀਗਾ ਜੀ, ਤੇ ਇੱਕ ਆਹ ਦੋ ਸਕਾਰਫ ਲਿਆਂਦੇ ਸੀਗੇ। ਮੈਂ ਕਿਹਾ ਠੰਡ ਵਿੱਚ ਸਿਰ 'ਤੇ ਬੰਨ੍ਹਣ ਨੂੰ ਕੰਮ ਆ ਜਾਂਦੇ ਜੀ। ਤੇ ਦੋ ਆਹ ਲਿਆਂਦੇ ਸੀਗੇ ਜੀ, ਤੇ ਆਹ ਸੌਕਸ ਲਿਆਂਦੇ ਸੀਗੇ ਜੀ, ਤੇ ਤਿੰਨ ਜੋੜੇ ਸਰਦੀਆਂ 'ਚ ਕੰਮ ਆ ਜਾਂਦੇ ਜੀ ਪਾਉਣ ਵਾਸਤੇ। ਗਰਮ ਸੌਕਸ ਲਿਆਂਦੇ ਸੀਗੇ ਜੀ। ਇਹਨਾਂ ਦੇ ਅੰਦਰ ਤੋਂ ਇਹ ਦੂਸਰੇ ਦੇ ਮੇਰੇ ਕੋਲ ਹੈਗੇ ਸੀਗੇ ਜੀ, ਤੇ ਮੈਂ ਕਿਹਾ ਮੈਨੂੰ ਥੋੜ੍ਹੇ ਜਿਹੇ ਸੋਫਟ ਸੋਫਟ ਜਿਹੇ ਚਾਹੀਦੇ ਆ, ਜਿਹਦੇ ਅੰਦਰ ਯਾਨੀ ਸ਼ਨੀਲ ਜਿਹਾ ਕੱਪੜਾ ਲੱਗਿਆ ਹੋਵੇ, ਤੇ ਇਸ ਤਰ੍ਹਾਂ ਦੇ ਲਿਆਂਦੇ ਸੀਗੇ ਜੀ ਅਸੀਂ ਅੰਦਰ ਤੋਂ ਸੋਫਟ ਵਾਲੀ। ਤੇ ਆਹ ਲਿਆਂਦੇ ਸੀਗੇ ਜੀ ਤਿੰਨ ਸੌਕਸ ਦੇ ਜੋੜੇ, ਤੇ ਇੱਕ ਲਿਆਂਦਾ ਸੀਗਾ ਜੀ ਕੰਘਾ, ਤੇ ਸਾਡਾ ਕੰਘਾ ਖਰਾਬ ਹੋ ਗਿਆ ਸੀਗਾ ਜੀ, ਕਾਫੀ ਬੇਕਾਰ ਜਿਹਾ ਹੋਇਆ ਸੀਗਾ, ਤੇ ਮੈਂ ਸੋਚਿਆ ਕਿਉਂ ਨਾ ਇੱਕ ਕੰਘਾ ਲੈ ਲਈਏ ਜੀ। ਤੇ ਬਾਕੀ ਲਿਆਂਦਾ ਸੀਗਾ ਜੀ ਅਸੀਂ, ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਜੀ ਅਸੀਂ। ਤੇ ਬਾਕੀ ਇੱਕ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਕਿ ਕੰਸ ਦਾ ਕਵਰ ਲਿਆਈ ਸੀਗੀ, ਤੇ ਸੈਲਫ ਕਵਰ ਸਾਡਾ ਫਟ ਗਿਆ ਸੀਗਾ ਜੀ, ਤੇ ਫਿਰ ਮੈਂ ਅੱਜ ਹੋਰ ਲਿਆਂਦਾ ਥੋੜ੍ਹਾ ਜਿਹਾ, ਯਾਨੀ ਕਿ ਸਾਨੂੰ ਇੰਨੀ ਕੁ ਲੋੜ ਪੈਣੀ ਸੀਗੀ ਹੋਰ। ਤੇ ਇੱਕ ਆ ਲਿਆਂਦਾ ਜੀ ਸੈਲਫ ਦਾ ਕਵਰ, ਤੇ ਮੈਂ ਕਿਹਾ ਇੱਧਰ ਬਾਬਾ ਜੀ ਵਾਲੇ ਕੰਸ 'ਤੇ ਰਹਿੰਦਾ ਸੀਗਾ ਜੀ ਵਿਛਾਉਣ ਵਾਸਤੇ, ਤੇ ਮੈਂ ਕਿਹਾ ਇੱਧਰ ਵਿਛਾ ਦੂੰਗੇ ਜੀ, ਤੇ ਬਾਕੀ ਜੇ ਬਚ ਗਿਆ ਤਾਂ ਉੱਧਰ ਇੱਕ ਛੋਟੀ ਜਿਹੀ ਕੰਸ ਹੈ ਜੀ ਸਾਹਮਣੇ, ਜਿੱਥੇ ਬੜੇ ਫਲਾਵਰ ਰੱਖੇ ਹੋਏ ਜੀ, ਤੇ ਉੱਥੇ ਵਿਛਾ ਦੂੰਗੇ ਜੀ। ਤੇ ਤੁਸੀਂ ਦੱਸਿਓ ਕਮੈਂਟਾਂ ਤੁਹਾਨੂੰ ਕਿਵੇਂ ਦਾ ਲੱਗਿਆ ਜੀ ਸਾਰਾ ਸਮਾਨ, ਤੇ ਮੈਂ ਤੁਹਾਨੂੰ ਦਿਖਾਈ ਜਾਂਦੀ ਹੈ ਜੀ ਨਾਲ ਦੀ ਨਾਲ। ਤੇ ਮੈਨੂੰ ਦੱਸਿਓ ਕੰਸ ਦਾ ਕਵਰ, ਮੈਨੂੰ ਇਹਦਾ ਨਾ ਡਿਜ਼ਾਇਨ ਬਹੁਤ ਜ਼ਿਆਦਾ ਪਸੰਦ ਆਇਆ ਜੀ ਮੈਨੂੰ, ਤੇ ਤਾਂ ਮੈਂ ਆਹ ਲੈ ਕੇ ਆਈ ਸੀਗੀ, ਤੇ ਮੈਨੂੰ ਵਧੀਆ ਵੀ ਬਹੁਤ ਜ਼ਿਆਦਾ ਲੱਗਿਆ। ਤੇ ਨੀਚੇ ਤੋਂ ਐਵੇਂ ਦਾ ਇਹ ਹਾਰਡ ਹਾਰਡ ਜਿਹਾ ਕੱਪੜਾ ਹੈ, ਉੱਪਰ ਤੋਂ ਜਿਵੇਂ ਇਹਦੇ ਉਹ ਕਰਿਆ ਵਾ। ਇਹ ਖਰਾਬ ਵੀ ਨਹੀਂ ਹੋਊਗਾ। ਇੱਕ ਸਸਤੇ 'ਚ ਸੀਗਾ, ਸਸਤਾ ਮੈਨੂੰ ਵਧੀਆ ਨਹੀਂ ਲੱਗਿਆ, ਤੇ ਮੈਂ ਕਿਹਾ ਉਹ ਤਾਂ ਆਪਾਂ 2 ਦਿਨ ਵਿਛਾਉਂਗੇ, ਖਰਾਬ ਹੋ ਜਾਊਗਾ, ਤੇ ਥੋੜ੍ਹਾ ਜਿਹਾ ਵਧੀਆ 'ਚ ਲੈ ਕੇ ਆਂਦਾ ਜੀ ਅਸੀਂ। ਤੇ ਇੱਕ ਆਹ ਲਿਆਂਦਾ ਸੀਗਾ ਜੀ, ਤੇ ਇੱਕ ਥੋੜ੍ਹੇ ਜਿਹੇ ਲਿਆਂਦੇ ਸੀਗੇ ਜੀ ਆਪਾਂ ਨੇ ਡਰਾਈ ਫਰੂਟ, ਯਾਨੀ ਕਿ ਡਰਾਈ ਫਰੂਟ ਖਤਮ ਹੋ ਗਏ ਸੀਗੇ, ਕਾਜੂ ਵਗੈਰਾ, ਬਦਾਮ, ਤੇ ਮੈਂ ਕਿਹਾ ਖਾਣ ਵਾਸਤੇ ਕੰਮ ਆ ਜਾਂਦੇ ਜੀ, ਸਰਦੀਆਂ ਚੱਲ ਰਹੀਆਂ ਤੇ ਸਿੰਮੂ ਨੂੰ ਵੀ ਦੇਣੇ ਹੁੰਦੇ ਜੀ। ਤੇ ਇਹ ਲਿਆਂਦੇ ਸੀਗੇ ਜੀ ਡਰਾਈ ਫਰੂਟ। ਤੇ ਹੋਰ ਕੀ ਲਿਆਂਦਾ ਸੀ ਜੀ? ਹਾਂਜੀ, ਤੇ ਇੱਕ ਰਹਿ ਗਿਆ ਸਾਡਾ ਜੀ ਲਾਸਟ।
ਤੇ ਸੌਰੀ, ਤੁਸੀਂ ਕਹਿੰਦੇ ਹੋਵੋਗੇ ਵੀ ਪ੍ਰੀਤ ਯਾਨੀ ਕਿ ਕੁਸਮ ਕੈਮਰਾ ਬਹੁਤ ਜ਼ਿਆਦਾ ਹਿਲਾਉਂਦੀ ਹੈ ਤੇ ਇੱਕ ਹੱਥ ਨਾਲ ਫੜਨ 'ਚ ਦਿੱਕਤ ਆਉਂਦੀ ਜੀ, ਤੇ ਉਹਦੇ ਕਰਕੇ ਸਾਨੂੰ। ਤੇ ਇੱਕ ਆਹ ਲਿਆਂਦੀ ਸੀਗੀ ਜੀ ਸ਼ੋਪਿੰਗ ਕਰਕੇ ਜੀ, ਇੱਕ ਬੈੱਡ ਸ਼ੀਟ ਲਿਆਂਦੀ ਸੀਗੀ ਜੀ। ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਰੀ ਸ਼ੋਪਿੰਗ ਕਿਵੇਂ ਦੀ ਲੱਗੀ, ਵਧੀਆ ਲੱਗੀ। ਤੇ ਅਸੀਂ ਤੁਹਾਨੂੰ ਐਵੇਂ ਹੀ ਸ਼ੋਪਿੰਗ ਦਿਖਾਈ ਜਾਵਾਂਗੇ ਜੀ ਆਪਣੀ। ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਜਿਹੜੀ ਤੁਸੀਂ ਸ਼ੋਪਿੰਗ ਕਰਕੇ ਲੈ ਕੇ ਆਉਂਦੇ, ਸਾਨੂੰ ਨਾਲ ਦੀ ਨਾਲ ਦਿਖਾਇਆ ਕਰੋ ਜੀ। ਤੇ ਮੈਂ ਕਿਹਾ ਫਿਰ ਕਿਉਂ ਨਾ ਆਪਣੀ YouTube family ਨੂੰ ਵੀ ਸਾਰੀ ਸ਼ੋਪਿੰਗ ਦਿਖਾ ਦਈਏ। ਤੇ ਅੱਜ ਗਏ ਸੀਗੇ ਜੀ ਅਸੀਂ ਚੁੰਨੀ ਕਲਾਂ ਸ਼ੋਪਿੰਗ ਕਰਨ, ਥੋੜ੍ਹਾ ਜਿਹਾ ਘਰ ਦਾ ਯਾਨੀ ਸਬਜ਼ੀਆਂ ਵਗੈਰਾ ਲੈ ਕੇ ਆਉਣੀ ਸੀਗੀਆਂ ਤੇ ਥੋੜ੍ਹੇ ਜਿਹੇ ਖਾਣ ਪੀਣ ਦੀਆਂ ਪਕੌੜੀਆਂ, ਬਿਸਕੁਟ ਵਗੈਰਾ ਤੇ ਡਰਾਈ ਫਰੂਟ ਵਗੈਰਾ ਖਤਮ ਹੋ ਗਏ ਸੀਗੇ ਤੇ ਇੱਕ ਬੈੱਡ ਸ਼ੀਟ ਲਿਆਂਦੀ ਜੀ। ਤੇ ਮੈਂ ਕਿਹਾ ਜਿਸ 'ਤੇ ਕੋਈ ਆਇਆ ਗਿਆ ਹੁੰਦਾ ਤੇ ਕੰਮ ਆ ਜਾਂਦੀ ਜੀ। ਬਦਾਮ।
ਮੈਂ ਵੀ ਖਾਣਾ।
ਹੈ? ਮੈਂ ਖੋਲਦਾ ਤੇ ਤਾਂ ਖੁੱਲੂਗਾ ਨਹੀਂ ਲਾਡੋ।
ਖੋਲ ਦੇ। ਖੋਲ ਦੇ ਮੈਂ ਵੀ ਖਾਣਾ।
ਤੇ ਸਾਡਾ ਸ਼ਿਮੂ ਕਹਿੰਦਾ ਮੈਂ ਡਰਾਈ ਫਰੂਟ ਖਾਣੇ ਹੈ, ਬਦਾਮ ਖਾਣੇ ਹੈ।
ਅੱਜ ਸਕੂਲ ਨੂੰ ਲੈ ਕੇ ਜਾਊਗੀ ਨਾ।
ਹੈਂ?
ਸਕੂਲ ਨੂੰ।
ਸਕੂਲ ਨੂੰ? ਅੱਛਾ, ਤੈਨੂੰ ਵਧੀਆ ਲੱਗਦੇ ਆ?
ਸਕੂਲ ਨੂੰ ਵਧੀਆ ਲੱਗਦਾ ਹੈ।
ਠੀਕ ਹੈ, ਓਕੇ। ਤੇ ਲੈ ਲਓ, ਖਾ ਲਾ।
ਤੂੰ ਹੀ ਲੈ ਲੈ।
ਹੈਂ?
ਵਧੀਆ ਲੱਗਦਾ।
ਖਾ ਲਓ, ਇੱਕ ਦੋ ਲੈ ਲਓ, ਟੂ। ਜ਼ਿਆਦਾ ਨਹੀਂ ਖਾਈਦੇ ਹੁੰਦੇ, ਠੀਕ ਆ? ਗਾਮੀ ਹੋ ਜਾਂਦੀ ਹੈ ਫਿਰ।
ਦੋ ਅਦਾ।
ਮੈਂ ਖਾ ਲਵਾਂ?
ਇਹ ਤੂੰ ਲੈ ਲੈ, ਲੈ ਲੈ। ਖਾ ਲੈ, ਖਾ ਲੈ।
ਖਾ ਲਵਾਂ? ਖਾ ਲਿਆ ਮੈਂ ਬਸ।
ਯਮੀ ਹੈ। ਇਹ ਕਿਆ ਹੈ?
ਯਮੀ ਹੈ। ਇਹ ਕਾਜੂ।
ਕਾਜੂ। ਇਹ ਵੀ ਕਾਜੂ ਖਾ ਲੂੰਗੀ ਮੈਂ।
ਕੋਈ ਨਾ, ਮੈਂ ਤੈਨੂੰ ਖੋਲ ਕੇ ਦਊਂਗਾ ਫਿਰ, ਫਿਰ ਖਾ ਲਈ।
ਕਾਜੂ ਖਾ।
ਪਹਿਲਾਂ ਬਦਾਮ ਖਾ ਲੈ, ਫਿਰ ਖਾ ਲਿਓ।
ਅੱਛਾ।
ਤੇ ਚਲੋ ਜੀ, ਇਹ ਸਾਡੇ ਸਿੰਮੂ ਦੇ ਫੇਵਰੇਟ ਹੈ ਜੀ ਡਰਾਈ ਫਰੂਟ ਵਗੈਰਾ। ਇਹ ਖਾਈ ਜਾਂਦੀ ਜੀ ਤੇ ਮੰਗੀ ਜਾਂਦੀ ਜੀ, ਮੈਨੂੰ ਖਾਣ ਨੂੰ ਦੇ ਦਿਓ, ਖਾਣ ਨੂੰ ਦੇ ਦਿਓ। ਤੇ ਚਲੋ ਜੀ, ਹੁਣ ਮੈਂ ਸਾਰੀ ਸ਼ੋਪਿੰਗ ਜਿਹੜੀ ਕਰਕੇ ਲਿਆਂਦੀ ਤੁਹਾਨੂੰ ਮੈਂ ਦਿਖਾਤੀ ਜੀ। ਤੇ ਹੁਣ ਮੈਂ ਦੇ ਦਾਂ ਇਹਨੂੰ, ਕਾਜੂ ਮੰਗਦੀ ਹੈ ਜੀ ਖਾਣ ਵਾਸਤੇ ਆਹ, ਤੇ ਇਹਨੂੰ ਖੋਲ ਕੇ ਦੇ ਦਈਏ। ਤੇ ਬਾਕੀ ਜਿਹੜਾ ਸਮਾਨ ਹੁੰਦਾ ਮੈਂ ਖਲਾਰ ਖਾਨਾ ਪਾ ਲਿਆ ਜੀ ਫੇਰ। ਤੇ ਹੁਣ ਅਸੀਂ ਇਹਨੂੰ ਸਮੇਟ ਲਈਏ ਜੀ ਤੇ ਮਿਲਦੇ ਆ ਜੀ ਤੁਹਾਨੂੰ ਥੋੜ੍ਹੀ ਕੁ ਦੇਰ ਬਾਅਦ ਜੀ। ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਡਿਊਟੀ ਤੋਂ ਆ ਗਏ ਸੀਗੇ ਜੀ ਤੇ ਹੁਣ ਲੱਗੇ ਅਸੀਂ ਰਾਤ ਦਾ ਡਿਨਰ ਕਰਨ। ਤੇ ਇੱਧਰ ਰੋਟੀ ਤਿਆਰ ਹੈ ਸਾਡੀ, ਦਾਲ ਬਣਾਈ ਸੀਗੀ ਅੱਜ ਅਸੀਂ ਮਾਂਹ ਛੋਲਿਆਂ ਦੀ, ਤੇ ਨਾਲ ਰੋਟੀ ਤੇ ਨਾਲ ਪਿਆਜ਼, ਨਿੰਬੂ ਦਾ ਅਚਾਰ। ਤੇ ਆ ਜਾਓ ਜੀ, ਤੁਸੀਂ ਵੀ ਸਾਡੀ YouTube family ਵੀ ਖਾ ਲਓ ਜੀ ਰੋਟੀ ਤੇ ਦਾਲ। ਅੱਜ ਦਾਲ ਰੋਟੀ ਬਣਾਈ ਅਸੀਂ ਜੀ।
ਅੱਛਾ ਜੀ।
ਤੇ ਸੁੱਖ ਸਾਨੂੰ ਖਾ ਕੇ ਦੱਸੂਗੇ ਵੀ ਕਿਵੇਂ ਦੀ ਬਣੀ ਹੈ ਜੀ ਦਾਲ। ਤੇ ਕੱਲ੍ਹ ਅਸੀਂ ਬਣਾਏ ਸੀਗੇ ਜੀ ਮਟਰ, ਤੇ ਮੈਂ ਤਾਂ ਸਵੇਰੇ ਖਾਧੀ ਨਹੀਂ, ਮੈਂ ਮਟਰਾਂ ਨਾਲ ਹੀ ਖਾ ਲਈ ਸੀਗੀ।
ਲਓ ਜੀ।
ਦਾਲ ਅਸੀਂ ਬਣਾ ਕੇ ਰੱਖਤੀ ਤੀ, ਮੈਂ ਦੁਪਹਿਰੇ ਖਾਈ ਹੈ ਨਹੀਂ ਕਿਸੇ ਨੇ ਵੀ ਨਹੀਂ, ਫਿਰ ਮੈਂ ਚੁੰਨੀ ਚਲੀ ਗਈ ਸੀਗੀ।
ਅੱਛਾ ਜੀ।
ਵਧੀਆ ਬਣੀ ਦਾਲ?
ਬਹੁਤ ਟੇਸਟੀ ਹੈ ਜੀ, ਸਵਾਦ ਹੈ, ਇੱਕ ਨੰਬਰ ਹੈ।
ਠੀਕ ਬਣੀ? ਠੀਕ ਬਣੀ?
ਹਾਂਜੀ ਹਾਂ, ਬਹੁਤ ਟੇਸਟੀ ਹੈ।
ਤੇ ਚਲੋ ਜੀ, ਖਾ ਲਓ ਫਿਰ ਰੋਟੀ। ਪਲਾਂਟ ਮਾ ਦਿਨ ਕਿਹਾ ਜਾ ਰਿਹਾ, ਵਧੀਆ ਰਿਹਾ?
ਹਾਂਜੀ, ਬਹੁਤ ਵਧੀਆ ਰਿਹਾ।
ਠੰਡ ਹੀ ਬਹੁਤ ਹੈ ਨਾ, ਧੁੱਪ ਹੀ ਨਿਕਲਦੀ 3-4 ਦਿਨ ਹੋ ਗਏ ਤਾਂ ਬਹੁਤ ਜ਼ਿਆਦਾ ਠੰਡ ਪੈਂਦੀ ਹੈ ਨਾ। ਪਹਿਲੀ ਤਰੀਕ ਤੋਂ ਬਾਅਦ ਤਾਂ ਠੰਡ ਹੀ ਬਹੁਤ ਪੈਣ ਲੱਗੀ।
ਬਹੁਤ ਠੰਡ ਹੈ ਜੀ।
ਬੁਰਾ ਹੀ ਹਾਲ ਕਰਿਆ ਪਿਆ ਠੰਡ ਨੇ।
ਲੋਹੜੀ ਤੱਕ ਦਾ ਹੀ ਰਹਿਣਾ ਜੀ। ਲੋਹੜੀ ਦੇ ਬਾਅਦ ਹੁਣ ਮਾੜਾ ਮੋਟਾ ਠੀਕ ਹੋਊਗਾ ਤਾਂ ਹੀ ਹੈ ਜੀ, ਬਾਕੀ ਫਰਵਰੀ ਮੇ ਆ ਕੇ ਫਰਕ ਪੈ ਜਾਂਦਾ।
ਜਿਹੜੀ ਮੈਂ ਸਮਾਨ ਲਿਆਈ ਸੀ ਵਧੀਆ ਤਾ ਸਾਰਾ?
ਹਾਂਜੀ ਹਾਂ, ਵਧੀਆ।
ਸ਼ੋਪਿੰਗ ਕਰਕੇ ਲਈ ਥੋੜ੍ਹੀ ਬਹੁਤੀ।
ਹਾਂਜੀ, ਬਹੁਤ ਵਧੀਆ।
ਘਰ ਦਾ ਸਮਾਨ ਤਾਂ ਮੈਂ ਕਿਹਾ ਥੋੜ੍ਹਾ ਜਿਹਾ ਸਬਜ਼ੀਆਂ ਸੁਬਜ਼ੀਆਂ ਖਤਮ ਹੋਈਆਂ ਵੀ ਤੇ ਫਿਰ ਉਹ ਲਿਆਈ। ਡੈਡੀ ਨਾਲ ਚਲੇ ਗਈ ਸੀਗੀ ਮੈਂ।
ਚਲੋ ਵਧੀਆ ਗੱਲ ਹੈ। ਲੈ
ਫਿਰ ਮੈਂ ਕਿਹਾ ਥੋੜ੍ਹਾ ਜਿਹਾ ਖਾਣੇ ਪੀਣੇ ਦਾ ਸਮਾਨ ਸੀਗਾ, ਬਦਾਮ ਬਦੂਮ ਵਗੈਰਾ, ਕਾਜੂ ਵਗੈਰਾ ਖਤਮ ਹੋਏ ਵੇ ਸੀਗੇ ਤੇ ਮੈਂ ਕਿਹਾ ਲਿਆਵਾਂ, ਸਿੰਮੂ ਖਾਈ ਜਾਂਦੀ ਫਿਰ।
ਚਲੋ ਵਧੀਆ ਕਰਿਆ। ਵਧੀਆ ਕਰਿਆ ਜੀ।
ਫਿਰ ਮੈਂ ਚਲੇ ਗਈ ਸੀਗੀ, ਅਸੀਂ ਡੈਡੀ ਨਾਲ ਚਲੇ ਗਈ ਸੀਗੀ ਮੈਂ। ਚਲੇ ਗਏ ਸੀ ਅਸੀਂ 12, ਹਾਂ 1 2 1 ਵਜੇ ਹੀ ਗਏ ਸੀਗੇ ਅਸੀਂ, 1:30 'ਤੇ ਚਲੇ ਗਏ ਸੀਗੇ ਉਰੇ ਤੇ। ਅਤੇ ਆਉਂਦਿਆਂ ਨੂੰ ਸਾਨੂੰ 3, 3:30, 4 ਹੀ ਵੱਜ ਗਏ ਸੀਗੇ, 4 ਵਜੇ ਪਹੁੰਚੇ ਸੀ।
ਹਾਂ, ਇਹਦਾ ਟਰੈਫਿਕ ਕਰਕੇ ਟਾਈਮ ਲੱਗ ਜਾਂਦਾ ਖਾਸਾ ਜੀ।
ਨਾਲੇ ਅੱਜ ਦੁਕਾਨਾਂ 'ਤੇ ਵੀ ਭੀੜ ਵਗੈਰਾ ਸੀਗੀ ਖਾਸੀ। ਚੁੰਨੀ ਕਲਾ।
ਹਾਂਜੀ ਹਾਂ, ਕਿਉਂਕਿ ਪਹਿਲਾਂ ਨਵੇਂ ਸਾਲ ਕਰਕੇ ਭੀੜ ਵੀ ਹੁੰਦੀ ਹੈ।
ਹੂੰ
ਹਾਂਜੀ, ਫਿਰ ਟਰੈਫਿਕ ਵੀ ਬਹੁਤ ਹੈ।
ਹੂੰ
ਫਿਰ ਠੰਡ ਹੈ ਇੱਕ ਜੀ।
ਹੂੰ।
ਹਾਂਜੀ ਹਾਂ।
ਅਤੇ ਉੱਧਰ ਸਾਡੀ ਫਾਤਮਾ ਰੋਟੀ ਰੂਟੀ ਖਾ ਕੇ ਬਾਹਰ ਪਈ ਹੈ ਜੀ।
ਦੁਪਹਿਰ ਸ਼ਾਮ ਨੂੰ ਤਾਂ ਬਹੁਤ ਟਰੈਫਿਕ ਸਾਰਾ ਦਿਨ ਟਰੈਫਿਕ ਹੁੰਦੀ ਚੁੰਨੀ ਰੋਡ 'ਤੇ।
ਚੁੰਨੀ ਤਾਂ ਜ਼ਿਆਦਾ ਹੀ ਸੀਗੀ ਅੱਜ ਤਾਂ, ਜਾਮ ਵੀ ਲੱਗਿਆ ਸੀਗਾ ਸੜਕ 'ਤੇ ਖਾਸਾ, ਖਾਸੀਆਂ ਹੀ ਗੱਡੀਆਂ ਖੜ੍ਹੀਆਂ ਪਈ ਅਤੇ ਲਾਈਨ ਹੀ ਲੱਗੀ ਪਈ ਤੀ।
ਜਾਮ ਵੀ ਲੱਗ ਜਾਂਦਾ ਕਈ ਵਾਰ ਜੀ। ਹਾਂਜੀ।
ਅਤੇ ਚਲੋ ਜੀ, ਹੁਣ ਅਸੀਂ ਖਾ ਲਈਏ ਜੀ ਪ੍ਰਸ਼ਾਦਾ ਗਰਮਾ ਗਰਮ ਅਤੇ ਇੱਧਰ ਸਾਡੀ ਰੋਟੀ ਠੰਡੀ ਹੋ ਜਾਣੀ ਜੀ ਅਤੇ ਮਿਲਦੇ ਆ ਜੀ ਤੁਹਾਨੂੰ ਫੇਰ। ਇਹ ਲਓ ਜੀ, ਸਾਰਾ ਸਮਾਨ ਸੈੱਟ ਕਰਨ ਤੋਂ ਬਾਅਦ, ਰੋਟੀ ਪਾਣੀ ਖਾਣ ਤੋਂ ਬਾਅਦ, ਰਾਤ ਦਾ ਡਿਨਰ ਕਰਨ ਤੋਂ ਬਾਅਦ ਅਤੇ ਅਸੀਂ ਕੀਤੀ ਜੀ ਸਾਫ਼ ਸਫਾਈ ਆਹ। ਅਤੇ ਥੋੜ੍ਹੀ ਜਿਹੀ ਯਾਨੀ ਕਿ ਉਰੇ ਕੰਸ ਦਾ ਕਵਰ ਵਿਛਾ ਤਾ ਬਾਬਾ ਜੀ ਕੋਲ ਸਾਫ਼ ਸਫਾਈ ਕਰਕੇ, ਅਤੇ ਇੱਧਰ ਵੀ ਵਿਛਾ ਤਾ ਜੀ ਸਾਹਮਣੇ, ਅਤੇ ਇੱਧਰ ਵੀ ਵਿਛਾ ਤਾ ਸਾਹਮਣੇ। ਅਤੇ ਦੇਖੋ ਵਧੀਆ ਲੱਗਦਾ ਹੈ ਜੀ ਸਾਰਾ। ਅਤੇ ਇੱਧਰ ਸਾਰੇ ਕਰਤਾ ਜੀ। ਅਤੇ ਆਹ ਕਵਰ ਥੋੜ੍ਹਾ ਜਿਹਾ ਛੋਟਾ ਆ ਗਿਆ ਸੀ, ਬੜਾ ਆ ਗਿਆ ਸੀਗਾ ਜ਼ਿਆਦਾ, ਅਤੇ ਫਿਰ ਉੱਧਰ ਪੂਰਾ ਨਹੀਂ ਆਇਆ ਕੰਸ 'ਤੇ, ਅਤੇ ਫਿਰ ਮੈਂ ਇੱਧਰ ਜਿਹੜਾ ਵਿਛਾਤਾ ਅਤੇ ਉੱਧਰ ਅੰਦਰ ਦੂਸਰਾ ਵਿਛਾਤਾ ਜੀ। ਅਤੇ ਦੇਖੋ ਜੀ ਹੁਣ ਹਾਂ ਵਧੀਆ ਲੱਗਦਾ, ਤੁਸੀਂ ਦੱਸਿਓ ਜੀ। ਅਤੇ ਥੋੜ੍ਹਾ ਜਿਹਾ ਬਚ ਗਿਆ ਸੀਗਾ। ਅਤੇ ਉਹ ਅਸੀਂ ਕਿਚਨ 'ਚ ਕਰਤਾ ਜੀ ਐਡਜਸਟ। ਅਤੇ ਦੇਖੋ ਜੀ ਇੱਧਰ ਕਿਚਨ ਵਿੱਚ ਕਰਤਾ ਜੀ ਐਡਜਸਟ। ਅਤੇ ਬਾਕੀ ਇੱਧਰ ਅਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ।
ਦੱਸਿਓ ਸਾਰੇ ਵੀ ਸਾਰਾ ਕੁਝ ਵਧੀਆ ਲੱਗਦਾ ਏ, ਠੀਕ ਲੱਗਦਾ ਹੈ ਜੀ ਸਾਰਾ ਕੁਝ। ਤੇ ਚਲੋ ਜੀ, ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਜੀ। ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਬਾਏ ਜੀ।